ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਦੀ ਨਿਵੇਸ਼ ਨੀਤੀਆਂ ਨੇ ਸੂਬੇ ਦੇ ਵਿੱਚ ਨਿਵੇਸ਼ ਦਾ ਮਾਹੌਲ ਬਦਲ ਕੇ ਰੱਖ ਦਿੱਤਾ।
ਵਪਾਰੀਆਂ ਕੋਲੇ ਗਏ, ਆਪ ਗਏ ਵੱਡੇ ਵੱਡੇ ਵਪਾਰੀਆਂ ਕੋਲੇ, ਜਿਹੜੇ ਰੁੱਸ ਕੇ ਚਲੇ ਗਏ ਸੀ ਆਪਣੇ ਤੋਂ। ਮੰਡੀ ਗੋਬਿੰਦਗੜ੍ਹ ਖਾਲੀ ਹੋ ਗਈ ਸੀ, ਲੁਧਿਆਣਾ ਖਾਲੀ ਹੋ ਗਿਆ, ਬਟਾਲਾ, ਧਾਰੀਵਾਲ। ਅਸੀਂ ਉਹਨਾਂ ਨਾਲ ਗੱਲ ਕੀਤੀ, ਨਾਲੇ ਨਵਿਆਂ ਨਾਲ ਗੱਲ ਕੀਤੀ ਵੀ ਆਓ ਯਾਰ, ਆਪਾਂ ਠੀਕ ਕਰ ਲਈਏ ਪੰਜਾਬ ਨੂੰ। ਆ ਗਏ ਵੱਡੇ ਵੱਡੇ। ਟਾਟਾ ਇੰਡਸਟਰੀ ਆ ਰਹੀ ਹੈ, ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ, ਲੁਧਿਆਣੇ ਲਾ ਰਹੇ ਨੇ ਜੀ। ਲੱਖਾਂ ਲੋਕਾਂ ਨੂੰ ਕੰਮ ਮਿਲੂਗਾ ਜੀ। ਦੋ ਜਰਮਨੀ ਦੀਆਂ ਕੰਪਨੀਆਂ ਆਈਆਂ ਨੇ, ਬਰਵੀਓ ਤੇ ਫਰੈਡਨਬਰਗ। ਫਰੈਡਨਬਰਗ B M W ਦੇ ਸੈਂਸਰ ਬਣਾਉਂਦੀ ਹੈ, ਮੋਰਿੰਡੇ ਕੋਲੇ ਹੈ। ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਹੋਰ ਆ ਰਹੀਆਂ ਨੇ, ਕੰਮ ਮਿਲੂਗਾ ਸਾਨੂੰ, ਸਾਡੇ ਧੀਆਂ ਪੁੱਤਾਂ ਨੂੰ। ਔਰ ਨਾਲ ਇਹ ਵੀ ਲਿਖਦੇ ਆ ਕਿ ਸਾਡੇ ਮੁੰਡਿਆਂ ਕੁੜੀਆਂ ਨੂੰ ਕੰਮ ਦੇਣਾ, ਜਿਹੜੀ ਵੀ ਉਹਨਾਂ ਦੀ ਡਿਗਰੀ ਉਹਦੇ ਮੁਤਾਬਕ ਕੰਮ ਦੇ ਦਿਓ ਸਾਨੂੰ।